ਹਾਂਜੀ, ਸਾਰੇ ਵੀਰਾਂ ਦਾ ਸਵਾਗਤ ਹੈ ਜੀ ਆਪਣੇ ਫੇਸਬੁੱਕ ਪੇਜ ਤੇ। ਜੋ ਵੀਰ ਪਹਿਲੀ ਵਾਰ ਆਪਣੇ ਇਸ ਪੇਜ ਤੇ video ਵੇਖ ਰਹੇ ਆ, ਉਹ ਪੇਜ ਨੂੰ ਜਰੂਰ ਫੋਲੋ ਕਰ ਲੈਣ ਤਾਂ ਕਿ ਆਪਣੀ ਆਉਣ ਵਾਲੀਆਂ video ਜਲਦ ਤੋਂ ਜਲਦ ਤੁਹਾਡੇ ਤੱਕ ਪਹੁੰਚ ਸਕਣ। ਤੇ ਜੋ ਅੱਜ ਦੀ video ਇਹ ਹੈਗੀ ਹੈ ਜੀ ਪਿੰਡ ਪੱਥਰਾਵਾਲੀ, ਜੋ ਕਿ ਬਠਿੰਡਾ ਜ਼ਿਲ੍ਹਾ ਦੇ ਵਿੱਚ ਪੈਂਦਾ, ਤੇ ਇੱਥੇ ਵੀਰ ਦਾ ਸੇਲ ਦਾ ਕੰਮ ਹੈ। ਤੁਸੀਂ ਵੇਖ ਸਕਦੇ ਹੋ ਕਾਫੀ ਟਰਾਲੀਆਂ, ਤੂੜੀ ਵਾਲੀ ਮਸ਼ੀਨ ਜਿੱਦਾਂ, ਤੇ tractor ਟਰਾਲੀ, A to Z ਖੇਤੀਬਾੜੀ ਦੇ ਸੰਦਾਂ ਦੀ ਸੇਲ ਦਾ ਕੰਮ ਹੈ ਵੀਰ ਦਾ। ਤੇ ਜੋ ਵੀ ਵੀਰ ਖਰੀਦਣਾ ਚਾਹੁੰਦਾ ਤੇ ਬਾਈ ਦੇ ਜੋ ਸਕਰੀਨ ਦੇ ਉੱਪਰ ਨੰਬਰ ਦਿੱਤਾ ਪਚਾਨਵੇਂ ਅੱਠ ਪਚਾਸੀ ਚੁਤਾਲੀ ਦੋ ਸੌ ਨੌ, ਇਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਮੁੱਲ ਤੈਅ ਕਰ ਸਕਦੇ ਹੋ। ਤੇ ਕਾਫੀ ਹੈਵੀ weight ਦੇ ਵਿੱਚ ਤੇ ਜਾਲੀ ਲੱਗੀ ਹੋਈ ਹੈ ਜੀ, ਤੁਸੀਂ ਵੇਖ ਸਕਦੇ ਹੋ। ਤੇ ਗਿਆਰਾਂ ਗਿਆਰਾਂ ਫੁੱਟੀਆਂ ਟਰਾਲੀਆਂ ਨੇ, ਸ਼ੌਂਕ ਵਜੋਂ ਬਣਾਈਆਂ ਵੀਰ ਨੇ। ਤੇ ਇਹ ਵੇਖ ਸਕਦੇ ਹੋ ਟਰਾਲਾ ਬਹੁਤ ਹੀ ਘੈਂਟ ਸੋਹਣਾ, ਡਬਲ ਟੈਰੀ ਹੈ ਤੇ ਤੂੜੀ ਵਾਲੀ ਮਸ਼ੀਨ ਹੋਈ ਜਿੱਦਾਂ, ਤੇ ਇਹ ਵੀ ਟਰਾਲਾ ਬਹੁਤ ਸੋਹਣਾ ਬਣਿਆ ਹੋਇਆ। ਤੇ ਲਗਭਗ ਏ ਟੂ ਜ਼ੈਡ ਸੰਦ ਖੇਤੀ ਦੇ ਵੀਰ ਕੋਲ ਤੁਹਾਨੂੰ ਮਿਲਣਗੇ। ਜੋ ਵੀਰ ਖਰੀਦਣਾ ਚਾਹੁੰਦਾ, ਬਾਈ ਦੇ ਦਿੱਤੇ ਹੋਏ ਨੰਬਰ ਤੇ ਸੰਪਰਕ ਕਰਕੇ ਤੁਸੀਂ ਖਰੀਦ ਸਕਦੇ ਹੋ ਤੇ ਮੁੱਲ ਤੈਅ ਕਰ ਸਕਦੇ ਹੋ ਜੀ। ਤੇ ਅੰਗਰੇਜ਼ ਸਿੰਘ ਵਿਰਦੀ, ਹਾਂਜੀ, ਇਹ ਜੋਗੇ ਵਾਲਾ ਇੱਥੇ ਵਰਕ ਸ਼ਾਪ ਹੈ ਬੰਦੇ ਦੀ, ਉੱਥੋਂ ਬਣੀਆਂ ਹੋਈਆਂ ਟਰਾਲੀਆਂ ਨੇ। ਤੇ ਇਹ ਵੀ ਸੇਲ ਹੈ ਜੀ, ਬਹੁਤ ਸੋਹਣਾ ਟਰਾਲਾ ਇਹ ਵੀ। ਤੇ ਵੇਖ ਸਕਦੇ ਹੋ ਤੁਸੀਂ ਕਾਫੀ ਹੈਵੀ weight ਦੀਆਂ ਤੇ ਮੋਟੀ ਚਾਦਰ ਤੇ ਹਿੱਸਾ ਵੇਖ ਸਕਦੇ ਹੋ ਮਜ਼ਬੂਤ ਆ ਕਾਫੀ। ਤੇ ਇਹ ਵੀ ਦੋਨੋਂ ਟਰਾਲੀਆਂ ਸੇਲ ਹੈ। ਤੇ ਬਾਈ ਦਾ ਆਪਾਂ ਨੰਬਰ ਦਿੱਤਾ ਸਕਰੀਨ ਦੇ ਉੱਪਰ, ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਅਗਰ ਤੁਸੀਂ ਵੀ ਆਪਣੀ ਕਿਸੇ ਵੀ ਖੇਤੀਬਾੜੀ ਦੇ ਸੰਬੰਧਿਤ ਸੰਦਾਂ ਦੀ ਤੇ ਰਿਲੇਟਡ ਜਾਂ ਜਾਨਵਰ ਦੀ video ਪਾਉਣੀ ਚਾਹੁੰਦੇ ਹੋ ਤਾਂ ਆਪਣੇ ਉੱਪਰ ਸਕਰੀਨ ਤੇ ਦਿੱਤਾ ਹੋਇਆ ਨੰਬਰ ਜੀ ਛੇ ਸੌ ਪੂਰਾ ਸਤਾਹਠ ਚੌਵੀ ਤਿੰਨ ਸੌ ਸੱਠ, ਇਸ ਤੇ ਸਾਨੂੰ WhatsApp message ਕਰ ਸਕਦੇ ਹੋ। ਤੇ ਚੈਨਲ ਨੂੰ, Facebook page ਨੂੰ ਆਪਣੇ ਜਰੂਰ ਫੋਲੋ ਕਰਿਓ ਜੀ। ਮਿਲਦੇ ਹਾਂ ਅਗਲੀ video ਨਾਲ, ਧੰਨਵਾਦ।